POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਮੈਂ ਸੋਮ ਸਹੋਤਾ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਸੰਗੀਤ ਇੱਕ ਅਜਿਹਾ ਮਾਧਿਅਮ ਹੈ ਜੋ ਗੂੰਗੇ ਵੀ ਆਪਣੀ ਜ਼ੁਬਾਨ ਦੇ ਨਾਲ ਜੇ ਸੈਂਤਾਂ ਦੇ ਰਾਹੀਂ ਕੁਛ ਨਾ ਕੁਛ ਉਚਾਰਨ ਤਾਂ ਪਤਾ ਲੱਗ ਜਾਂਦਾ ਹੈ ਕਿ ਕਿਸੇ ਨਾ ਕਿਸੇ ਪਾਸਿਓਂ ਸੰਗੀਤ ਦੇ ਨਾਲ ਜੁੜਿਆ ਹੋਇਆ ਹੈ। ਔਰ ਖਾਸ ਕਰਕੇ ਉਹ ਸੰਸਥਾਵਾਂ ਜਿਹੜੀਆਂ ਬੱਚਿਆਂ ਨੂੰ ਸੰਗੀਤ ਦੇ ਨਾਲ ਜੋੜਦੀਆਂ ਨੇ, ਰਾਗਾਂ ਦੇ ਨਾਲ ਜੋੜਦੀਆਂ ਨੇ, ਔਰ ਉਹਨਾਂ ਰਾਗਾਂ ਦੇ ਵਿੱਚ ਜਿੰਨੇ ਵੀ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਬਦ ਨੇ ਉਹ ਉਚਾਰੇ ਗਏ ਨੇ। ਜਦੋਂ ਛੋਟੇ-ਛੋਟੇ ਬੱਚੇ ਆਪਣੀ ਜ਼ੁਬਾਨ ਰਾਹੀਂ, ਮਿੱਠੀ ਜ਼ੁਬਾਨ ਰਾਹੀਂ ਉਹਨਾਂ ਰਾਗਾਂ ਦੇ ਵਿੱਚ ਬਾਣੀ ਦਾ ਜਾਪ ਕਰਦੇ ਨੇ ਤੇ ਸੋਨੇ ਤੇ ਸੁਹਾਗਾ ਹੋ ਜਾਂਦੇ ਨੇ। ਪੰਛੀ ਵੀ ਉਸ ਰਾਗ ਨੂੰ ਸੁਣ ਕੇ ਆਪਣੀ ਪਰਵਾਜ਼ ਭੁੱਲ ਜਾਂਦੇ ਨੇ, ਕਿਉਂਕਿ ਸੰਗੀਤ ਦੇ ਵਿੱਚ ਇੰਨੀ ਜ਼ਿਆਦਾ ਤਾਕਤ ਹੁੰਦੀ ਹੈ। ਮੈਂ ਇਸ ਸਮੇਂ ਚੀਮਾ ਸਾਹਿਬ ਬੈਠਾ ਜੀ ਔਰ ਮੇਰੇ ਨਾਲ ਬਾਬਾ ਧਰਮਾ ਸਿੰਘ ਜੀ ਉਹਨਾਂ ਦੇ ਗ੍ਰਹਿ ਸਥਾਨ ਵਿਖੇ ਬੈਠੇ ਆ। ਔਰ ਵੱਡੀ ਗੱਲ ਹੈ ਕਿ ਇਸੇ ਹੀ ਸਥਾਨ ਦੇ ਉੱਪਰ ਸੰਗੀਤ ਅਕੈਡਮੀ ਭਾਈ ਬਾਗ ਸਿੰਘ ਜੀ ਸੰਗੀਤ ਅਕੈਡਮੀ ਹੈ ਜਿਹੜੀ ਕਿ ਇਸ ਸਥਾਨ ਦੇ ਉੱਪਰ ਚੱਲ ਰਹੀ ਹੈ, ਜਿਸ ਦੇ ਵਿੱਚ ਸੈਂਕੜੇ ਦੀ ਤਾਦਾਦ ਦੇ ਵਿੱਚ ਬੱਚੇ ਜਿਹੜੇ ਆ ਉਹ ਸੰਗੀਤ ਦੇ ਨਾਲ ਜੁੜੇ ਹੋਏ ਨੇ। ਔਰ ਜਥੇਦਾਰ ਬਹਾਦਰ ਸਿੰਘ ਜੀ ਇਸ ਵਕਤ ਮੇਰੇ ਨਾਲ ਨੇ, ਉਹਨਾਂ ਦੇ ਨਾਲ ਇਸ ਪੂਰੇ ਕਨਸੈਪਟ ਨੂੰ ਲੈ ਕੇ ਕਰਦੇ ਆਪਾਂ ਗੱਲਬਾਤ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੰਨੀ ਦੇਰ ਤੋਂ ਖਾਲਸਾ ਜੀ ਇਹ ਅਕੈਡਮੀ ਚੱਲ ਰਹੀ ਹੈ?
ਇਹ 7 ਸਾਲ ਤੋਂ ਚੱਲ ਰਹੀ ਹੈ ਤਕਰੀਬਨ।
ਜੀ
ਭਾਈ ਬਾਬਕ ਸੰਗੀਤ ਅਕੈਡਮੀ ਜੀ, ਭਾਈ ਮਨੋਹਰ ਸਿੰਘ, ਭੈਣ ਜਸਪ੍ਰੀਤ ਕੌਰ ਜਿਹੜੇ ਟੀਚਰਾਂ ਨੂੰ ਅਰੇਂਜਮੈਂਟ ਕਰਦੇ ਆ, ਉਹ ਕਰਦੇ ਆ।
ਜੀ। ਭਾਈ ਬਾਬਕ ਸਿੰਘ ਬਾਰੇ ਸਾਨੂੰ ਪਹਿਲਾਂ ਦੱਸੋ ਕਿ ਉਹਨਾਂ ਦਾ ਇਤਿਹਾਸ ਕੀ ਹੈ ਸਰ?
ਭਾਈ ਬਾਬਕ ਸਿੰਘ ਜੀ ਇੱਕ ਜੰਗਾਂ ਯੁੱਧਾਂ ਦੇ ਵਿੱਚ ਜੂਝਦੇ ਸੀਗੇ, ਬੜੇ ਸਾਡੇ ਕੌਮ ਦੇ ਰਾਗੀ ਸੀਗੇ ਤੇ ਉਹਨਾਂ ਨੇ ਜੋ ਵਿਦੇਸ਼ ਸਾਡੇ ਨਾਲ ਆਪਣਾ ਸਰਜੀਤ ਸਿੰਘ ਰਾਗੀ ਜੀ ਨੇ ਗੁਰਦੁਆਰਾ ਜਨਮ ਸਥਾਨ ਤੇ ਉਹਨਾਂ ਦੀ ਛਤਰ ਛਾਇਆ ਥੱਲੇ ਚੱਲ ਰਹੀ ਹੈ ਅਕੈਡਮੀ ਜੀ।
ਜੀ ਜੀ।
ਉਹਨਾਂ ਨੇ ਸਾਨੂੰ ਇਹ ਭਾਈ ਬਾਬਕ ਬਾਰੇ ਸਾਰਾ ਚਾਨਣਾ ਪਾਇਆ ਸੀਗਾ।
ਜਥੇਦਾਰ ਜੀ, ਕਿਸ ਤਰ੍ਹਾਂ ਦੇ ਬੱਚੇ ਤੁਹਾਡੇ ਨਾਲ ਸੰਪਰਕ ਕਰਦੇ ਨੇ? ਤੁਸੀਂ ਸੰਪਰਕ ਕਰਦੇ ਹੋ ਜਾਂ ਉਹ ਤੁਹਾਡੀ ਅਕੈਡਮੀ ਦੇ ਨਾਲ ਸੰਪਰਕ ਕਰਦੇ?
ਇਹ 10 ਕੁ ਬੱਚਿਆਂ ਤੋਂ ਸ਼ੁਰੂ ਕੀਤਾ ਸੀਗਾ ਜੀ ਅਸੀਂ ਨੇ।
ਜੀ।
ਭਾਈ ਮਨੋਹਰ ਸਿੰਘ ਤੇ ਉਹਨਾਂ ਦੇ ਘਰੋਂ ਭੈਣ ਜਸਪ੍ਰੀਤ ਕੌਰ ਉਹ ਟ੍ਰੇਨਿੰਗ ਦੇ ਰਹੇ ਸੀ ਬੱਚਿਆਂ ਨੂੰ ਜੀ, ਤੰਤੀ ਸਾਜ਼ਾਂ ਦੇ ਨਾਲ, ਜਿਹੜੇ ਸਾਡੇ ਗੁਰੂਆਂ ਵੇਲੇ ਦੇ ਅੱਜ ਕੱਲ੍ਹ ਲੋਪ ਹੋਏ ਹੋਏ ਨੇ, ਪੁਰਾਤਨ ਸਾਜ਼ ਨੇ ਜੀ, ਤਕਰੀਬਨ ਕਾਫੀ ਸਾਜ਼ ਨੇ, 20-25 ਸਾਲ ਸਾਡੇ ਕੋਲ ਹੈਗੇ ਆ, ਉਹ ਮੌਜੂਦ ਨੇ।
ਅੱਛਾ ਜੀ। ਹਾਂ, ਪੁਰਾਤਨ ਜਿਹੜੇ ਜੀ। ਹੂੰ।
ਤੇ ਉਹ 10-15 ਬੱਚਿਆਂ ਤੋਂ ਅਸੀਂ ਲੈ ਕੇ ਅੱਜ ਸਾਡੇ ਕੋਲੇ 50 ਤੋਂ 70 ਬੱਚੇ ਆਉਂਦੇ ਆ ਤੇ ਅਲੱਗ-ਅਲੱਗ ਹੋਰ ਨਗਰਾਂ ਦੇ ਬੱਚੇ ਵੀ ਇੱਥੇ ਪਹੁੰਚਦੇ ਆ।
ਕਿਆ
ਚੀਮਾ ਸਾਹਿਬ ਭਾਈ ਬਾਬਕ ਸੰਗੀਤ ਅਕੈਡਮੀ ਦੇ ਵਿੱਚ ਵੱਖਰੀ ਜਗ੍ਹਾ ਬਣੀ ਹੋਈ ਹੈ ਜੀ, ਅਕੈਡਮੀ ਦਾ ਰੂਪ ਦੇ ਕੇ ਉਹਨੂੰ ਤਿਆਰ ਕਰਕੇ ਸਾਰਾ ਉਹਨਾਂ ਦਾ ਅਰੇਂਜਮੈਂਟ ਕੀਤਾ ਹੋਇਆ।
ਜੀ ਜੀ।
ਤੇ ਟੀਚਰ ਸਾਹਿਬਾਨ ਸਾਡੇ ਕੋਲ 3 ਆਉਂਦੇ ਆ ਜੀ ਸ਼ਾਮ ਨੂੰ, ਜਦੋਂ ਸਕੂਲ ਟਾਈਮ ਤੋਂ ਬੱਚੇ ਫ੍ਰੀ ਹੋ ਜਾਂਦੇ ਆ, 4 ਤੋਂ 6, 6:30, 7 ਵਜੇ ਤੱਕ ਰਹਿੰਦੇ ਆ।
ਅੱਛਾ ਜੀ। ਹੂੰ।
ਇਹ ਕ੍ਰਿਸ਼ਨ ਸਿੰਘ, ਇਹ ਗ੍ਰੰਥੀ ਸਿੰਘ ਨੇ ਉੱਥੇ ਸਾਡੇ ਕੋਲੇ, ਇਹ ਹਾਂਜੀ ਇਹ ਨਿਭਾਉਂਦੇ ਨੇ ਜੀ, ਸੰਥਿਆ ਦੀ ਸੇਵਾ ਇਹ ਕਰਦੇ ਆ।
ਜੀ, ਸੇਵਾ ਕਰਦੇ ਨੇ। ਵਾਹ।
ਤੇ ਇੱਕ ਤਬਲੇ ਦੇ ਟੀਚਰ ਹੈ, ਇੱਕ ਤੰਤੀ ਸਾਜ਼ਾਂ ਦੀ ਕੁੜੀ ਸਾਡੇ ਕੋਲ ਟੀਚਰ ਹੈ।
ਅੱਛਾ ਜੀ,
ਤੇ ਅਸੀਂ ਉਹ ਸਾਰੇ ਬੱਚਿਆਂ ਨੂੰ ਚਾਹੁੰਦੇ ਆ ਵੀ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਨਾਲ ਨਾਲ ਡਿਪਲੋਮੇ ਵੀ ਕਰਾ ਰਹੇ ਆ ਜੀ।
ਬਹੁਤ ਅੱਛੀ ਗੱਲ ਹੈ। ਕਿਸ ਚੀਜ਼ ਦੇ ਡਿਪਲੋਮੇ ਕਰਵਾ ਰਹੇ ਹੋ?
ਉਹ ਜਿਵੇਂ ਆਪਣੇ ਕੀਰਤਨ ਦਾ ਹੋ ਗਿਆ, ਤਬਲੇ ਦਾ ਹੋ ਗਿਆ, ਇਹ ਨਾਲ ਨਾਲ ਚੰਡੀਗੜ੍ਹ ਜੋ ਅਕੈਡਮੀ ਦੇ ਆਪਣੀ ਯੂਨੀਵਰਸਿਟੀ ਦੇ ਅੰਡਰ ਨੇ।
ਜੀ ਜੀ ਜੀ। ਸਰਟੀਫਿਕੇਟ ਫਿਰ ਉਹ ਯੂਨੀਵਰਸਿਟੀ ਦਿੰਦੀ ਹੈ ਜਾਂ ਤੁਸੀਂ ਆਪ ਦਿੰਦੇ ਹੋ?
ਉਹ ਯੂਨੀਵਰਸਿਟੀ ਦਿੰਦੀ ਹੈ ਜੀ, ਉਹ ਸੈਂਟਰ ਸਾਡੇ ਕੋਲ ਚੱਲਦਾ ਜੀ ਤੇ ਯੂਨੀਵਰਸਿਟੀ ਉਹਨਾਂ ਨੂੰ ਡਿਪਲੋਮੇ ਦਿੰਦੀ ਆ।
ਓਕੇ। ਅੱਛਾ, ਜਿਹੜੇ ਬੱਚੇ ਤੁਹਾਡੇ ਕੋਲ ਸੰਗੀਤ ਦੀ ਸਿੱਖਿਆ ਲੈ ਰਹੇ ਨੇ, ਉਹ ਆਲੇ ਦੁਆਲੇ ਦੇ ਬੱਚੇ ਨੇ ਜਾਂ ਕਿਤੇ ਦੂਰੋਂ ਆ ਕੇ ਵੀ ਤੁਹਾਡੇ ਕੋਲ ਸੰਗੀਤ ਦੀ ਸਿੱਖਿਆ ਲੈ ਰਹੇ?
ਉਹ ਸਾਡੇ ਕੋਲੇ ਘੱਟੋ ਘੱਟ ਵੀ 30-40 ਕਿਲੋਮੀਟਰ ਤੋਂ ਬੱਚੇ ਆਉਂਦੇ ਆ।
ਵਾਹ ਜੀ।
ਤੰਤੀ ਸਾਜ਼ਾਂ ਦਾ ਸਾਡੇ ਕੋਲ ਕੋਈ ਅਰੇਂਜਮੈਂਟ ਨੇੜੇ ਨੇੜੇ ਹੈ ਨਹੀਂਗਾ ਜੀ, ਤੇ ਸਾਡੇ ਕੋਲ ਸਪੈਸ਼ਲੀ ਇਹਨਾਂ ਵਾਸਤੇ, ਬੱਚਿਆਂ ਵਾਸਤੇ ਰੱਖਿਆ ਹੋਇਆ, ਕੋਈ ਫੀਸ ਨਹੀਂ ਜੀ।
ਜੀ ਜੀ,
ਅਤੀ ਗਰੀਬ ਬੱਚੇ ਨੇ ਸਾਡੇ ਕੋਲ, ਸਾਰੇ ਸਾਰੇ ਸਕੂਲਾਂ ਦੇ ਮਤਲਬ ਰਲਵੇਂ ਬੱਚੇ ਆ।
ਕੀ ਬਾਤ। ਹੁਣ ਤੱਕ ਕਿੰਨੇ ਕੁ ਬੱਚੇ ਤੁਸੀਂ ਜਿਹੜੇ ਸੰਗੀਤ ਦੇ ਨਾਲ ਜੋੜ ਚੁੱਕੇ ਹੋ ਔਰ ਕਿੰਨੇ ਮਤਲਬ ਜਿਹੜੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਜੁੜਨ ਦੀਆਂ ਤਿਆਰੀਆਂ ਦੇ ਵਿੱਚ ਨੇ?
ਸਾਡੇ ਕੋਲੇ ਹੁਣ ਜਗ੍ਹਾ ਦੀ ਮਤਲਬ ਘਾਟ ਦੇ ਕਾਰਨ ਅਸੀਂ 60 ਤੋਂ 70 ਬੱਚੇ ਜਿਵੇਂ ਅਸੀਂ ਅਰੇਂਜਮੈਂਟ ਕਰ ਰਹੇ ਹਾਂ ਜੀ ਉਹਨਾਂ ਦਾ।
ਅੱਛਾ, ਠੀਕ ਹੈ
ਤੇ ਕਾਫੀ ਬੱਚੇ ਆਉਂਦੇ ਆ ਜਿਹੜੇ ਇੱਕ ਦੋ ਦਿਨਾਂ ਵਾਸਤੇ ਆਉਂਦੇ ਆ, ਬਾਹਰਲੇ ਪਿੰਡਾਂ 'ਚੋਂ ਵੀ ਆ ਰਹੇ ਆ ਬੱਚੇ।
ਜੀ।
ਤੇ ਇਹਨਾਂ ਕੋਲੇ ਮਤਲਬ 6-7 ਬੱਚੇ ਆਪਣੇ ਕੋਲ ਸੰਥਿਆ ਪੂਰੀ ਹੋ ਗਈ, ਪਾਠ ਵੀ ਉਹਨਾਂ ਨੇ ਕੀਤਾ।
ਜੀ, ਅਖੰਡ ਪਾਠ ਕਰਦੇ ਸੀ।
ਇਹ ਅਖੰਡ ਪਾਠ ਸਾਹਿਬ ਦੇ ਜਿਵੇਂ ਰੌਲਾ ਨੇ, ਉਹਨਾਂ ਨੇ ਬੱਚਿਆਂ ਨੇ ਫ੍ਰੀ ਸੇਵਾ ਦੇ ਵਿੱਚ ਸਾਨੂੰ ਜਦੋਂ ਫ੍ਰੀ ਛੁੱਟੀਆਂ 'ਚ ਹੁੰਦੇ ਜੀ, ਉਦੋਂ ਅਸੀਂ ਕਿਤੇ ਨਾ ਕਿਤੇ ਰੱਖਦੇ ਹਾਂ ਕੈਂਪ ਉਹਨਾਂ ਦਾ, ਉਹ ਕਰ ਰਹੇ ਨੇ।
ਵਾਹ ਜੀ ਜੀ। ਅੱਛਾ, ਬੱਚੇ ਫਿਰ ਇੰਡੀਪੈਂਡੈਂਟ ਹੁਣ ਜਾ ਕੇ ਕੀਰਤਨ ਕਰਦੇ ਨੇ ਸਰ?
ਹਾਂਜੀ, ਉਹ ਕੀਰਤਨ ਮਤਲਬ ਜ਼ਿਲ੍ਹੇ ਪੱਧਰ ਤੇ ਸਾਡੇ ਬੱਚੇ ਮਤਲਬ ਟਰੋਫੀ ਮਤਲਬ ਜਿਹੜੇ ਵੀ ਕੰਪੀਟੀਸ਼ਨਾਂ ਦੇ ਵਿੱਚ ਜਾਂਦੇ ਨੇ ਜੀ, ਬਿਲਕੁਲ ਸਾਡੇ ਬੱਚੇ ਫਾਸਟ ਆਉਂਦੇ ਆ ਸਾਰੇ।
ਹੂੰ।
ਸਾਡੇ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਸਾਡੇ ਬੱਚੇ ਫਾਸਟ ਆਉਂਦੇ ਆ ਕਾਫੀ।
ਇੱਕ ਬੱਚੇ ਨੂੰ ਕਿੰਨੇ ਕੁ ਰਾਗਾਂ ਦੀ ਟ੍ਰੇਨਿੰਗ ਉਸ ਪੀਰੀਅਡ ਦੇ ਦੌਰਾਨ ਦਿੰਦੇ ਹੋ?
ਉਹ ਤਾਂ ਹਲੇ ਬੱਚੇ ਨੂੰ ਕਾਫੀ ਟਾਈਮ ਲੱਗਦਾ ਜੀ, ਬੱਚੇ ਨਿਆਣੇ ਕਰਕੇ ਉਹਨਾਂ ਕਵਰ ਨਹੀਂ ਕਰ ਸਕਦੇ।
ਆਪਾਂ ਛੋਟੇ ਬੱਚੇ। ਜੀ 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 ਜੀ।
ਬਸ ਤਕਰੀਬਨ ਹੁਣ ਜਿਵੇਂ ਆਸਾ ਦੀ ਵਾਰ ਦਾ ਕੀਰਤਨ ਕਰ ਰਹੇ ਆ ਬੱਚੇ, ਟ੍ਰੇਨਿੰਗ ਲੈ ਰਹੇ ਆ ਤੇ ਹੋਰ ਵੱਖਰੇ ਵੱਖਰੇ ਰਾਗਾਂ ਦੇ ਵਿੱਚ ਕਰ ਰਹੇ ਆ, ਤੇ ਇਧਰੋਂ ਸੰਥਿਆ ਦੀ ਕਲਾਸ ਵੀ ਨਾਲ ਲੈਣੀ ਹੁੰਦੀ ਹੈ, ਉਹਨਾਂ ਤਬਲੇ ਦੀ ਵੀ ਲੈਣੀ ਹੁੰਦੀ ਹੈ।
ਹੂੰ। ਹੋਰ ਕੀ ਕਹਿਣਾ ਚਾਹੁੰਦੇ ਹੋ ਜਥੇ?
ਅਸੀਂ ਤਾਂ ਸਭ ਨੂੰ ਕਹਿੰਦੇ ਹਾਂ ਜੀ, ਜਿੱਥੇ ਜਿੱਥੇ ਆਪਣੇ ਸਿੱਖ ਧਰਮ ਦਾ ਇਹ ਮਿਊਜ਼ਿਕ ਦਾ ਕਿਤੇ ਵੀ ਕੋਈ ਕੇਂਦਰ ਕਰ ਸਕਦਾ, ਜ਼ਰੂਰ ਬੱਚਿਆਂ ਨੂੰ ਸਿੱਖਿਆ ਦੇਵੇ, ਤੇ ਸਾਡੇ ਗੁਰੂਆਂ ਨਾਲ ਸਾਰਾ ਇਹ ਜੁੜਿਆ ਹੋਇਆ। ਤੇ ਜਿੱਥੇ ਵੀ ਤੁਸੀਂ ਜਾਓ ਬੱਚਿਆਂ ਨੂੰ ਕੀਰਤਨ ਸੁਣੋ, ਵੱਖਰੀ ਪਛਾਣ ਹੁੰਦੀ ਹੈ ਬੱਚੇ ਦੀ, ਕਿਤੇ ਸਟੇਜ ਤੇ ਜਾ ਕੇ ਬੋਲਣਾ ਬੱਚੇ ਨੇ।
ਬਿਲਕੁਲ ਬਿਲਕੁਲ।
ਤੇ ਸਾਡੇ ਕੋਲ ਸਪੈਸ਼ਲ ਜ਼ਿਆਦਾ ਸਾਡੇ ਕੋਲ ਕੁੜੀਆਂ ਬੱਚੇ ਕੀਰਤਨ ਸਿੱਖ ਰਹੀਆਂ ਨੇ, ਕੁੜੀਆਂ ਜ਼ਿਆਦਾ ਨੇ।
ਸੋ ਜਥੇਦਾਰ ਬਹਾਦਰ ਸਿੰਘ ਜੀ ਨੇ ਬਹੁਤ ਵਧੀਆ ਗੱਲਬਾਤ ਕੀਤੀ ਹੈ ਔਰ ਕਿਉਂਕਿ ਸੰਗੀਤ ਇੱਕ ਅਜਿਹਾ ਮਤਲਬ ਮਾਧਿਅਮ ਹੈ ਜਿਸ ਦੇ ਰਾਹੀਂ ਆਪਾਂ ਜ਼ਿੰਦਗੀ ਦੇ ਸਾਰੇ ਸਟਰਕਚਰ ਨੂੰ ਬਿਆਨ ਕਰ ਸਕਦੇ ਹਾਂ। ਸੋ ਜ਼ਿਆਦਾ ਕਰਕੇ ਇਹਨਾਂ ਨੇ ਕਿਹਾ ਕਿ ਗਰੀਬ ਬੱਚੇ ਜਿਹੜੇ ਨੇ ਉਹ ਜ਼ਿਆਦਾ ਨੇ ਔਰ ਵੈਸੇ ਟੈਲੈਂਟ ਉਹਨਾਂ 'ਚ ਹੀ ਜ਼ਿਆਦਾ ਹੁੰਦਾ। ਮੈਂ ਇਹ ਨਹੀਂ ਕਹਿੰਦਾ ਕਿ ਅਮੀਰਾਂ 'ਚ ਨਹੀਂ ਹੁੰਦਾ, ਲੇਕਿਨ ਜਿਹੜੇ ਕਿਤੇ ਨਾ ਕਿਤੇ ਜ਼ਮੀਨ ਨਾਲ ਜੁੜੇ ਹੁੰਦੇ ਨੇ, ਅਕਾਲ ਪੁਰਖ ਨੇ ਇੱਕ ਅਲੱਗ ਤਰ੍ਹਾਂ ਦਾ ਟੈਲੈਂਟ ਉਹਨਾਂ ਦੇ ਵਿੱਚ ਰੱਖਿਆ ਹੋਇਆ ਜੀ।
ਇੱਕ ਤੁਸੀਂ ਸਕੂਲਾਂ ਦੇ ਵਿੱਚ ਸਕੂਲ ਟਾਈਮ ਆਓ ਜੀ ਕਿਤੇ, ਪ੍ਰਾਇਮਰੀ ਸਕੂਲਾਂ ਦੇ ਬਾਬਾ ਧਰਮਾ ਸਾਡੇ ਦੇ ਨਾਲ, ਤੇ ਅਸੀਂ 17 ਦੇ ਵਿੱਚ ਇਲੈਕਸ਼ਨ ਆਜ਼ਾਦ ਉਮੀਦਵਾਰ ਬਣੇ ਸੀਗੇ MC ਤੇ ਗਏ, ਤੇ ਹੁਣ ਮਤਲਬ ਸਾਬਕਾ MC ਆ।
ਜੀ। ਹੂੰ ਜੀ ਜੀ।
ਤੇ ਸਕੂਲਾਂ ਦੇ ਵਿੱਚ ਜੋ ਵੀ ਅਸੀਂ ਕਰ ਸਕੇ ਆ ਸੇਵਾ, ਸਾਡੇ ਨਾਲ ਸੰਗਤਾਂ ਬਹੁਤ ਜ਼ਿਆਦਾ ਮਨੋਂ ਤਨੋਂ ਕਰ ਰਹੀਆਂ ਨੇ। ਤੇ ਉੱਥੇ ਵੀ ਅਸੀਂ ਵੱਖਰਾ ਰੱਖਿਆ ਹੋਇਆ ਵੀ ਅਸੀਂ ਸਕੂਲਾਂ 'ਚ ਪੈਸਾ ਨਹੀਂ ਲੈਂਦੇ ਕਿਸੇ ਤੋਂ, ਜੋ ਚੀਜ਼ ਦੀ ਲੋੜ ਹੁੰਦੀ ਅਸੀਂ ਉਹੀ ਲੈਂਦੇ ਹਾਂ।
ਹੂੰ।
ਕਿਸੇ ਵੀ ਚੀਜ਼ ਦੀ ਲੋੜ ਅਸੀਂ ਉਹ ਕਹਿ ਦਿੰਦੇ ਵੀ ਆਹ ਚੀਜ਼ ਭੇਜ ਦਿਓ ਜੀ, ਅਗਲੇ ਨੂੰ ਵੀ ਲੱਗਦਾ ਵੀ ਹਾਂ ਚੀਜ਼ ਸਾਡੀ ਪਹੁੰਚੀ ਹੈ, ਹਨਾ ਜੀ।
ਨਹੀਂ, ਅਸੀਂ ਕੋਸ਼ਿਸ਼ ਕਰਾਂਗੇ ਜਥੇਦਾਰ ਜੀ ਔਰ ਕਿਸੇ ਦਿਨ ਪੂਰਾ ਦਿਨ ਤੁਹਾਡੇ ਸਕੂਲ ਦੇ ਵਿੱਚ ਆਈਏ, ਬੱਚਿਆਂ ਦੇ ਨਾਲ ਵੀ ਗੱਲਬਾਤ ਕਰੀਏ ਔਰ ਬੱਚਿਆਂ ਦੇ ਜੋ ਵੀ ਉਹਨਾਂ ਨੇ ਸਿੱਖਿਆ ਪ੍ਰਾਪਤ ਕੀਤੀ ਹੈ ਉਹਦੇ ਬਾਰੇ ਵੀ ਜਾਣਕਾਰੀ ਲਈਏ ਔਰ ਸਾਡੀ ਬੜੀ ਕਿਉਰਿਓਸਿਟੀ ਹੋਵੇਗੀ, ਧੰਨ ਭਾਗ ਹੋਣਗੇ ਜਦੋਂ ਜਥੇਦਾਰ ਜੀ ਉਹਨਾਂ ਦੇ ਦਰਸ਼ਨ ਉੱਥੇ ਕਰਨ ਦਾ ਮੌਕਾ ਮਿਲੇਗਾ, ਬੱਚਿਆਂ ਦੇ ਰੂਬਰੂ ਹੋਵਾਂਗੇ, ਬਹੁਤ ਚੰਗਾ ਲੱਗੇਗਾ।
ਹਾਂ, ਇੱਕ ਦਿਨ ਸਕੂਲ।
ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਚੀਮਾ ਸਾਹਿਬ ਤੋਂ POSU-NAMA ਚੈਨਲ ਲਈ।